ਯਾਰ, 11 ਦਾ ਟਾਈਮ ਹੋ ਗਿਆ ਤੇ ਦੇਖਦੇ ਆ ਕਿੰਨੇ ਕੁ ਆਂਡੇ ਇਕੱਠੇ ਹੁੰਦੇ ਆ ਇਸ ਟਾਈਮ। ਲਓ ਜੀ, ਆਹ ਮਾਹੌਲ ਚਾਲ ਆ ਤੇ ਬਾਕੀ ਤਕਰੀਬਨ ਮੁਰਗੀਆਂ ਬਾਹਰ ਹੀ ਆ। ਹਾਂਜੀ, ਚਲੋ, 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 ਬਸ, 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 ਇੱਕ। ਬਾਕੀ ਤੁਸੀਂ ਵੀ ਗਿਣਤੀ ਮਾਰਿਓ ਕਿ ਕਿੰਨੇ ਆਪਾਂ ਇਕੱਠੇ ਕਰਦੇ ਆ, ਠੀਕ ਆ ਜੀ। ਚਲੋ, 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 ਚਲੋ। ਇਹ ਕਿਹੜਾ ਇਹਨਾਂ ਦਾ ਜੀ ਕਰਦਾ ਕਿ ਸਾਡੇ ਥੱਲੇ ਕੋਈ ਆਂਡਾ ਚੁੱਕ ਕੇ ਲੈ ਜੇ। ਨਹੀਂ, ਹੋਰ ਨਹੀਂ ਹੈਗੇ। ਲਓ ਜੀ, ਤਿੰਨ ਤਾਂ ਆਹ ਪਏ ਜੀ। ਹਾਂਜੀ, ਪਾਸੇ, ਪਾਸੇ, ਪਾਸੇ। ਲਓ, ਇੱਥੇ ਪਿਆ ਖਜ਼ਾਨਾ। ਹਾਂ, ਕੁੜੀ ਹੈਗੀਆਂ ਚੁੰਝਾਂ ਨਾਲ ਸਗੋਂ ਥੱਲੇ ਵਾੜ ਲੈਂਦੀਆਂ। ਹਾਂ ਭਾਈ, ਹੈਗੇ ਆ, ਹੈਗਾ, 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 ਇੱਕ ਹੈਗਾ। ਹੋਰ ਹੈਗੇ ਆ? ਨਹੀਂ, ਹੋਰ ਤੇ ਨਹੀਂ ਹੈਗਾ, ਨਹੀਂ ਹੈਗਾ, ਹੈਗਾ, ਲੱਭ ਗਿਆ, ਲੱਭ ਗਿਆ। ਹਾਂਜੀ ਜਨਾਬ, ਓਏ ਬਸ, ਓ ਬਸ, ਓ ਬਸ, ਓ ਬਸ, ਓ ਬਸ, ਓ ਬਸ, ਬਸ। ਇੰਨਾ ਗੁੱਸਾ ਤੈਨੂੰ ਕਾਹਦੀ ਕਾਹਲੀ ਪੈ ਗਈ ਆ? ਲਓ ਜੀ, ਇੱਧਰ ਵੀ ਵਾਹਵਾ ਇਕੱਠੇ ਹੋਏ ਪਏ ਆ। ਇੱਕ ਨਾ ਜਦੋਂ ਬਾਹਲਾ ਟਾਈਮ ਹੋ ਜੇ ਨਾ ਆਂਡੇ ਨਾ ਚੱਕੀਏ ਤੇ ਇਹ ਤੋੜ ਵੀ ਦਿੰਦੀਆਂ ਤੇ ਉਹ ਬਸ, ਇੰਨਾ ਗੁੱਸਾ, ਤੋੜ ਵੀ ਦਿੰਦੀਆਂ ਤੇ ਖਾ ਵੀ ਜਾਂਦੀਆਂ। ਇਹ ਯਾਰ ਜਿਹੜੀਆਂ ਗੰਜੀਆਂ ਧੋਣ ਵਾਲੀਆਂ ਨਾ ਬੜੀਆਂ ਸ਼ੈਤਾਨ ਆ। ਕਿੰਨਾ ਕਿੰਨਾ ਦੀਆਂ ਗੰਜੀਆਂ ਧੋਣ ਵਾਲੀਆਂ ਮੁਰਗੀਆਂ ਬੜੀਆਂ ਚੁੰਝਾਂ ਮਾਰਦੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ। ਓਏ ਨਾ, ਇਹ ਤਾਂ ਵਿਹਲੀ ਆ, ਇਹ ਆਂਡਾ ਉਂਡਾ ਨਹੀਂ ਦਿੰਦੀ, ਇਹ ਵਿਹਲੀ ਬਸ ਏਦਾਂ ਹੀ ਬੈਠੀ ਰਹਿੰਦੀ ਆ। ਹਾਂ ਬੀਬਾ। ਹਾਂਜੀ। ਪਿਆ, ਪਿਆ ਥੱਲੇ ਹੈਗਾ ਇੱਕ। ਓਏ ਬਸ ਨਾ। ਉਹ ਤੁਸੀਂ ਕੱਲ੍ਹ ਨੂੰ ਫੇਰ ਹੀ ਦੇ ਦੇਣਾ। ਹੋਰ ਤਾਂ ਨਹੀਂ ਹੈਗਾ? ਨਹੀਂ, ਹੋਰ ਨਹੀਂ ਹੈਗਾ। ਹਾਂ, ਤੇਰੇ ਥੱਲੇ ਤੂੰ ਹੀ ਰੱਖੀ ਫਿਰਦੀ ਆ। ਆ ਜਾਓ, ਉਧਰ ਚੱਲੀਏ, ਉਧਰ ਵੇਖਦੇ ਆ। ਆ ਹੋਏ।